ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਜੋ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਕੌਮ ਦੇ ਅਤਿ ਸਤਿਕਾਰਤ ਕੀਰਤਨੀਏ, ਸ਼੍ਰੋਮਣੀ ਕੀਰਤਨੀਏ, ਉਹਨਾਂ ਵੱਲੋਂ ਗਾਇਨ ਕੀਤਾ ਹੋਇਆ ਸ਼ਬਦ ਆਪ ਜੀ ਵੱਲੋਂ ਹੁਕਮ ਹੋਇਆ ਸੀ, ਤੂੰ ਹੈ ਹੈ ਵਾਹੋ ਤੇਰੀ ਰਜ਼ਾਈ। ਅਕਸਰ ਹੀ ਆਪਾਂ ਅੰਤਮ ਅਰਦਾਸ ਸਮਾਗਮਾਂ ਲਈ ਸ਼ਬਦ ਪੜ੍ਹਦੇ ਹਾਂ। ਬਾ ਕਮਾਲ ਭਾਈ ਸਾਹਿਬ ਉਹਨਾਂ ਨੇ ਜੋ ਬੰਦਿਸ਼ ਕੰਪੋਜ਼ ਕੀਤੀ ਹੈ ਤਾਲ ਦਾਦਰੇ ਦੇ ਵਿੱਚ। ਸੋ ਆਪਾਂ ਇਹ ਸ਼ਬਦ ਪਹਿਲਾਂ ਗਾਇਨ ਕਰਦੇ ਹਾਂ, ਵੀਰਾਂ ਲਈ ਦੂਸਰਾ ਕਾਲਾ, ਭੈਣਾਂ ਲਈ ਮੰਦਰ ਸਪਤਕ ਦਾ ਪੰਜਵਾਂ ਕਾਲਾ, ਉਪਰੰਤ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਆਓ ਜੀ, ਪਹਿਲਾਂ ਗਾਇਨ ਕਰਦੇ ਹਾਂ ਜੀ ਸ਼ਬਦ।
ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਜੋ ਕਿਛ ਕਰੈ ਸੋਈ ਪਰ ਹੋਇਬਾ, ਜੋ ਕਿਛ ਕਰੈ ਸੋਈ ਪਰ ਹੋਇਬਾ, ਅਵਰ ਨ ਕਰਣਾ ਜਾਏ, ਅਵਰ ਨ ਕਰਣਾ ਜਾਏ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਆਵਤ ਕਿਨੈ ਨ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਜਿਸ ਤੇ ਹੁਆ ਸੋਈ ਪਰ ਜਾਣੈ, ਜਾ ਉਸ ਕੀ ਮਾਹੀ ਸਮਾਏ। ਜੋ ਕਿਛ ਕਰੈ ਸੋਈ ਪਰ ਹੋਇਬਾ, ਜੋ ਕਿਛ ਕਰੈ ਸੋਈ ਪਰ ਹੋਇਬਾ, ਅਵਰ ਨ ਕਰਣਾ ਜਾਏ, ਅਵਰ ਨ ਕਰਣਾ ਜਾਏ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਜੈਸੇ ਹਰ ਖਟ ਕੀ ਮਾਲਾ ਟਿੰਡ ਲਗਤ ਹੈ, ਇਕ ਸਖਣੀ ਹੋਰ ਪੇਰ ਅਰੀਅਤ ਹੈ। ਤੈਸੋ ਹੀ ਇਹੋ ਖੇਲ ਖਸਮ ਕਾ, ਜਿਉ ਉਸ ਕੀ ਵਡਿਆਈ। ਜੋ ਕਿਛ ਕਰੈ ਸੋਈ ਪਰ ਹੋਇਬਾ, ਜੋ ਕਿਛ ਕਰੈ ਸੋਈ ਪਰ ਹੋਇਬਾ, ਅਵਰ ਨ ਕਰਣਾ ਜਾਏ, ਅਵਰ ਨ ਕਰਣਾ ਜਾਏ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਸੁਰਤੀ ਕੈ ਮਾਰਗ ਚੱਲ ਕੈ, ਉਲਟੀ ਨਦਰ ਅਰਗਾਸੀ।
ਮਨ ਵਿਚਾਰੀ ਦੇਖ ਬ੍ਰਹਮ ਗਿਆਨੀ, ਕੌਣ ਗਿਰਖੀ ਕੌਣ ਉਦਾਸੀ। ਜੋ ਕਿਛ ਕਰੈ ਸੋਈ ਪਰ ਹੋਇਬਾ, ਜੋ ਕਿਛ ਕਰੈ ਸੋਈ ਪਰ ਹੋਇਬਾ, ਅਵਰ ਨ ਕਰਣਾ ਜਾਏ। ਅਵਰ ਨ ਕਰਣਾ ਜਾਏ। ਤੂੰ ਹੈ ਬਾਹੂ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਜਿਸ ਕੀ ਆਸਾ ਤਿਸ ਹੀ ਸੌਂਪ ਕੇ ਇਹੋ ਰਖਿਆ ਨਿਰਵਾਣ। ਜਿਸ ਤੇ ਹੋਵਾ ਸੋਈ ਕਰ ਮਾਨਿਆ, ਨਾਨਕ ਗਿਰਖੀ ਉਦਾਸੀ ਸੋ ਪਰਵਾਣ। ਜੋ ਕਿਛ ਕਰੈ ਸੋਈ ਪਰ ਹੋਇਬਾ, ਜੋ ਕਿਛ ਕਰੈ ਸੋਈ ਪਰ ਹੋਇਬਾ, ਅਵਰ ਨ ਕਰਣਾ ਜਾਏ, ਅਵਰ ਨ ਕਰਣਾ ਜਾਏ। ਤੂੰ ਹੈ ਬਾਹੂ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਤੂੰ ਹੈ ਬਾਹੂ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ।
ਸੋ ਆਓ ਹੁਣ ਹੌਲੀ ਹੌਲੀ ਸ਼ਬਦ ਸਿੱਖਣ ਦੀ ਕੋਸ਼ਿਸ਼ ਕਰਦੇ। ਵਿੱਚੋਂ ਇੱਕ ਫੋਨ ਕਾਲ ਆ ਗਈ ਸੀ, ਜਿਸ ਕਰਕੇ ਥੋੜ੍ਹਾ ਜਿਹਾ ਡਿਸਟਰਬ ਹੋ ਗਿਆ, ਆਊਟ ਹੋ ਗਿਆ ਸੀ ਤਾਲ ਤੋਂ। ਸੋ ਆਓ ਸ਼ਬਦ ਦੂਸਰੇ ਕਾਲੇ ਤੋਂ ਪਹਿਲਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਤੂੰ ਹੈ ਹੈ ਬਾਹੂ।
ਦੁਬਾਰਾ ਦੇਖ ਲਓ।
ਤੂੰ ਹੈ ਹੈ ਬਾਹੂ ਤੇਰੀ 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 ਰਜ਼ਾਈ ਰਜ਼ਾਈ ਤੇਰੀ ਰਜ਼ਾਈ।
ਇੱਥੋਂ ਦੇਖੋ ਦੁਬਾਰਾ।
ਤੇ ਤੂੰ ਹੈ ਹੈ ਬਾਹੂ ਤੇਰੀ ਰਜ਼ਾਈ।
ਪਹਿਲੀ ਵਾਰ ਇੱਥੇ ਕੰਪਲੀਟ ਹੋਣ ਥੱਲੇ ਜਾਣਾ।
ਤੇਰੀ ਰਜ਼ਾਈ ਤੇਰੀ ਰਜ਼ਾਈ।
ਦੁਬਾਰਾ ਦੇਖ ਲਓ।
ਤੂੰ ਹੈ ਹੈ ਬਾਹੂ ਤੇਰੀ ਰਜ਼ਾਈ।
ਹੁਣ ਨੀਵਾਂ।
ਤੇਰੀ ਰਜ਼ਾਈ।
ਹੁਣ ਤੀਜੀ ਵਾਰੀ।
ਤੇਰੀ ਰਜ਼ਾ।
ਇਹ ਕੋਡ ਹੈ, ਇਕੱਠੇ ਨਾ ਸੁਣਨਾ ਪੈਣਾ। ਹੁਣ ਅੱਗੇ ਅਸਥਾਈ ਦਾ ਜੋੜ।
ਜੋ ਕਿਛ ਕਰੈ।
ਇਹ ਮੇਨ ਤੁਕ ਹੈ, ਬੜਾ ਸਟ੍ਰੈਸ ਦੇਣ ਵਾਲੀ, ਇਹਦੇ ਤੇ ਜ਼ੋਰ ਦੇਣ ਦੀ ਲੋੜ ਹੈ। ਮੇਨ ਇਹ ਜੋ ਸ਼ਬਦ ਦਾ ਸਰੂਪ ਇੱਥੋਂ ਬਣਦਾ ਹੈ।
ਜੋ ਜੋ ਕਿਛ ਕਰੈ ਸੋਈ ਪਦ ਹੋਏ ਵਾ ਹੋਏ ਵਾ।
ਦੁਬਾਰਾ ਦੇਖੋ।
ਜੋ ਕਿਛ ਕਰੈ ਸੋਈ ਪਦ ਹੋਏ ਵਾ ਹੋਏ ਵਾ। ਜੋ
ਉੱਪਰੋਂ ਵੀ ਆ ਸਕਦੇ।
ਜੋ ਕਿਛ ਕਰੈ
ਜਾਂ ਥੱਲੇ।
ਜੋ ਕਿਛ ਕਰੈ
ਕਰੈ ਤੇ ਪੂਰਾ।
ਸੋਈ ਪਦ ਸੋਈ ਪਦ
ਪਰ ਇੱਥੋਂ ਤੱਕ ਪੂਰਾ।
ਹੋਏ ਵਾ ਹੋਏ ਵਾ ਹੋਏ ਵਾ ਹੋਏ ਵਾ।
ਦੁਬਾਰਾ ਦੇਖ ਲਓ।
ਜੋ ਕਿਛ ਕਰੈ।
ਆਹ ਕੋਡ ਦੇ ਸਕਦੇ ਹੋ ਇੱਥੇ ਤੁਸੀਂ।
ਸੋਈ ਪਦ ਹੋਏ ਵਾ ਹੋਏ ਵਾ।
ਜਦੋਂ ਬਾ ਬੋਲਣਾ ਉਦੋਂ ਇੱਥੇ ਜਾਣਾ।
ਜੋ ਕਿਛ ਕਰੈ
ਕੋਡ।
ਸੋਈ ਪਦ ਹੋਏ ਵਾ ਜੋ ਕਿਛ ਕਰੈ,
ਉੱਪਰੋਂ ਵੀ ਆਉਣਾ।
ਜੋ ਕਿਛ ਕਰੈ, ਸੋਈ ਪਰ ਹੋਇਬਾ।
ਦੂਜੀ ਵਾਰੀ। ਹੁਣ ਨੀਵਾਂ ਹੋਣਾ ਨਾ।
ਅਵਰ ਨ ਕਰਨਾ ਜਾਏ, ਅਵਰ ਨ ਕਰਨਾ ਜਾਏ।
ਦੁਬਾਰਾ ਦੇਖ ਲਓ।
ਜੋ ਕਿਛ ਕਰੈ ਸੋਈ ਪਰ ਹੋਇਬਾ, ਜੋ ਕਿਛ ਕਰੈ, ਕਿਛ ਕਰੈ, ਕਿਛ ਕਰੈ ਸੋਈ ਪਰ ਹੋਇਬਾ, ਬਾ, ਅਵਰ ਨ ਕਰਨਾ ਜਾਏ, ਅਵਰ ਨ ਕਰਨਾ ਜਾਏ।
ਦੂਜੀ ਵਾਰੀ ਉੱਤੋਂ ਦੀ ਆਉਣਾ। ਇੱਥੋਂ। ਪੀਸ। ਤੂੰ ਹੈ, ਫਿਰ ਦੁਬਾਰਾ ਸਥਾਈ ਹੋਣੀ। ਆਓ ਹੁਣ ਅੰਤਰੇ ਤੇ ਚੱਲਦੇ ਹਾਂ।
ਆਵਤ ਕਿਨੈ ਦਾ,
ਸੇਮ ਹੀ ਹੈ।
ਆਵਤ ਕਿਨੈ ਦਾ ਰਾਖਿਆ, ਰਾਖਿਆ।
ਇੱਥੋਂ ਤੱਕ ਪੂਰਾ ਰਾਖਿਆ।
ਜਾਵਤ ਕਿਉ, ਜਾਵਤ ਕਿਉ ਰਾਖਿਆ ਜਾਏ।
ਦੂਸਰੀ ਤੁਕ ਵੀ ਸੇਮ।
ਜਿਸ ਤੇ ਹੋਆ ਸੋਈ ਪਰ ਜਾਣੈ, ਜਾ ਉਸ ਕੀ ਮਾਹੇ ਸਮਾਏ। ਜੋ ਕਿਛ ਕਰੈ
ਕੋੜ।
ਸੋਈ ਪਰ ਹੋਇਬਾ, ਜੋ ਕਿਛ ਕਰੈ।
ਐਵੇਂ ਕਰ ਸਕਦੇ ਜ਼ਿਆਦਾ ਫੀਲਿੰਗ ਲਿਆਉਣੀ।
ਹੈ, ਹੈ, ਸੋਈ ਪਰ ਹੋਇਬਾ, ਅਵਰ ਨ ਕਰਨਾ ਜਾਏ।
ਅੱਗੇ ਆਪ ਜੀ।
ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ।
ਕੰਪਲੀਟ ਕੀਤੇ ਬਗੈਰ ਸੁੰਦਰਤਾ ਨਹੀਂ ਬਣਦੀ, ਇਸ ਕਰਕੇ ਮੈਂ ਕੰਪਲੀਟ ਕਰ ਦਿੱਤਾ ਲਾਸਟ ਤੇ ਕਾਹਲੀ ਕਾਹਲੀ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਤੂੰ ਕੈ, ਤੂੰ ਕੈ ਕੈ ਬਾਖੋ, ਤੂੰ ਕੈ ਕੈ ਬਾਖੋ,
ਤੇਰੀ ਰਜ਼ਾਈ, ਤੇਰੀ ਰਜ਼ਾਈ, ਤੇਰੀ ਰਜ਼ਾਈ, ਤੇਰੀ ਰਜ਼ਾਈ, ਤੇਰੀ ਰਜ਼ਾਈ, ਤੇਰੀ ਰਜ਼ਾਈ। ਤੂੰ ਹੈ, ਤੂੰ ਹੈ ਵਾਕੂ ਤੇਰੀ ਰਜ਼ਾਈ, ਤੇਰੀ ਰਜ਼ਾਈ, ਤੇਰੀ ਰਜ਼ਾਈ।
ਅਸਥਾਈ ਦਾ ਜੋੜ।
ਜੋ ਕਿਛ ਕਰੈ, ਜੋ ਕਿਛ ਕਰੈ, ਸੋਈ ਪਰ, ਸੋਈ ਪਰ,
ਇਤੋਂ ਪਰ, ਸੋਈ ਇੱਥੇ ਬੋਲਣਾ, ਸੋਈ ਪਰ, ਪੱਪਾ ਇੱਥੇ, ਰਾਰਾ ਇੱਥੇ, ਸੋਈ
ਸੋਈ ਪਰ ਹੋਇਬਾ। ਜੋ ਕਿਛ ਕਰੈ,
ਜਾਂ ਉੱਪਰੋਂ ਵੀ ਆ ਸਕਦੇ,
ਜੋ ਕਿਛ ਕਰੈ।
ਦੂਜੀ ਵਾਰੀ ਇਉਂ ਆ ਜਾਓ। ਜੋ ਪਹਿਲੀ ਵਾਰੀ ਸਿੰਪਲ,
ਜੋ ਕਿਛ ਕਰੈ ਸੋਈ ਪਰ ਹੋਇਬਾ। ਜੋ ਜੋ ਕਿਛ ਕਰੈ ਸੋਈ ਪਰ ਹੋਇਬਾ, ਹੋਇਬਾ, ਅਵਰ ਨ ਕਰਣਾ ਜਾਏ, ਅਵਰ ਨ ਕਰਣਾ ਜਾਏ।
ਦੂਜੀ ਵਾਰੀ ਉੱਤੋਂ ਦੀ, ਕੋੜ ਆ, ਕੋੜ ਨੱਪ ਸਕਦੇ ਹੋ। ਤੂੰ
ਕਹੈ ਬਾਹੂ।
ਸੋ ਆਓ ਹੁਣ ਅੰਤਰਾ ਸਿੱਖਦੇ ਹਾਂ।
ਆਵਤ ਕਿਨੈ ਨ ਰਾਖਿਆ, ਆਵਤ ਕਿਨੈ ਨ ਰਾਖਿਆ, ਜਾਵਤ ਕਿਉ ਰਾਖਿਆ ਜਾਏ।
ਹੁਣ ਦੂਸਰੀ ਤੁਕ ਵੀ ਇਦਾਂ ਹੀ ਕਹਿਣੀ ਹੈ।
ਜਿਸ ਤੇ ਖੋਆ ਸੋਈ ਪਰ ਜਾਣੈ, ਜਾ ਉਸ ਕੀ ਮਾਹੇ ਸਮਾਏ। ਜੋ ਕਿਛ ਕਰੈ ਸੋਈ ਪਰ ਹੋਇਬਾ, ਜੋ ਕਿਛ ਕਰੈ ਸੋਈ ਪਰ ਹੋਇਬਾ, ਅਵਰ ਨ ਕਰਣਾ ਜਾਏ।
ਪੀਸ।
Tuhai hai waho teri rajai, teri rajai, teri rajai। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮਾਫੀ ਔਰ ਕੋਸ਼ਿਸ਼ ਕੀਤੀ ਜਾਂਦੀ ਸੌਖੇ ਤੋਂ ਸੌਖੇ ਤਰੀਕੇ ਨਾਲ। ਔਰ ਵਿੱਚੇ ਥੋੜ੍ਹਾ ਜਿਹਾ ਤਾਲ ਤੋਂ ਆਊਟ ਤਾਂ ਹੋਇਆ, ਵਿੱਚ ਫੋਨ ਇੱਕ ਕਾਲ ਆ ਚੁੱਕੀ ਸੀ, ਤਾਂ ਕਰਕੇ ਫੋਨ ਤੋਂ ਥੋੜ੍ਹਾ ਜਿਹਾ ਤਾਲ ਤੋਂ ਆਊਟ ਹੋ ਗਿਆ, ਉੱਥੇ ਆਪ ਜੀ ਨੇ ਸੈੱਟ ਕਰ ਲੈਣਾ। ਔਰ ਬੜੇ ਹੀ ਭਾਵਨਾ ਨਾਲ ਮੇਰੀ ਹੁੰਦੀ ਹੈ ਕਿ ਆਪ ਜੀ ਨੂੰ ਸ਼ਬਦ ਸਿਖਾਇਆ ਜਾਵੇ ਬਿਲਕੁਲ ਪਰਫੈਕਟਲੀ, ਜਿਵੇਂ ਜਿਵੇਂ ਸੁਰ ਲੱਗੇ ਹਨ ਉਸੇ ਤਰ੍ਹਾਂ ਹੀ ਹੌਲੀ ਹੌਲੀ ਸਿੰਗਲ ਫਿੰਗਰ ਨਾਲ, ਸਿੰਗਲ ਫਿੰਗਰ ਯੂਜ਼ ਕਰਦੇ ਹਾਂ ਕਿਤੇ ਕਿ ਸੁਰ ਦਾ ਭੁਲੇਖਾ ਲੱਗ ਜਾਣਾ ਲਾਜ਼ਮੀ, ਕਿਉਂਕਿ ਜਦੋਂ ਆਪਾਂ ਹੱਥ ਖਿਲਾਰ ਕੇ ਰੱਖਦੇ ਹਾਂ ਤੇ ਇਕੱਲੇ ਇਕੱਲੇ ਸੁਰ ਦਾ, ਕਿਉਂਕਿ ਅਕਸਰ ਹੀ ਜਦੋਂ ਆਪਾਂ ਕੀਰਤਨ ਕਰਦੇ ਤੇ ਹੱਥ ਹਮੇਸ਼ਾ ਆਪ ਜੀ ਨੇ ਖਿਲਾਰ ਕੇ ਰੱਖਣਾ ਇਸ ਤਰ੍ਹਾਂ, ਮਤਲਬ ਕਿ ਹੱਥ ਦੀ ਪਹੁੰਚ ਪੂਰੀ ਹੋਣੀ ਚਾਹੀਦੀ ਹੈ, ਕਦੇ ਵੀ ਹੱਥ ਨੂੰ ਬੰਦ ਨਹੀਂ ਰੱਖਣਾ, ਇੱਦਾਂ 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 ਨਹੀਂ ਰੱਖਣਾ ਹੱਥ ਨੂੰ, ਹੱਥ ਨੂੰ ਹਮੇਸ਼ਾ ਇੱਦਾਂ ਖਿਲਾਰ ਕੇ ਰੱਖਣਾ। ਖਿਲਾਰ ਕੇ ਰੱਖੋਗੇ ਤੇ ਪੀਸ ਬਹੁਤ ਸੋਹਣੇ ਵੱਜਣਗੇ। ਸੋ ਇਤਨੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।